ਡਿੱਗੀ ਆਪਣੀ।
ਆਪਣੀ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਹੋਰ ਫਿਰ
ਓਏ।
ਗਾੜੀਆਂ ਜਿੱਦਾਂ ਰੇੜਾ ਨਹੀਂ ਚੁੱਕਿਆ ਜਾਂਦਾ ਹੁੰਦਾ, ਏਦਾਂ ਚੁੱਕੀ ਚੱਲੀ।
ਆਹੋ। ਜੇ ਮੈਂ ਰੇਤ ਦੇ ਦਿੰਦਾ ਵਿੱਚੋਂ।
ਉਹ ਜੇ ਰੇਖ ਦੇ ਨਾ ਉਹ ਤਾਂ ਘਾਹ 'ਚ ਜਾਣਾ ਸੀ।
ਵੇਖੀ ਵੇਖੀ ਮਾਰ ਕੇ।
ਉਹ ਤੇ ਚੱਲ। ਇਹ ਨਹੀਂ, ਇਹ ਕਿਹੜਾ ਮੋਟਰਸਾਈਕਲ ਇੱਥੇ ਨਹੀਂ ਜਾਣ ਹੈਗੀ। ਨਹੀਂ, ਰਹਿਣ ਦੇ, ਰਹਿਣ ਦੇ। ਭਰਾਵਾ, ਪਰਸੋਂ ਚੌਥ ਪਤਾ ਕੀ ਹੋਇਆ? ਜਿਹੜੇ ਆਪਣੇ ਗਵਾਂਢਣ ਨਹੀਂ ਆ,
ਹਾਂ।
ਉਹਨੇ ਮੈਨੂੰ ਸੱਦ ਲਿਆ।
ਹੂੰ।
ਹੈਂ, ਉਹਨੇ ਨਾ ਚੁੱਲ੍ਹੇ ਢੱਕੇ ਤੇ ਦੋ ਤਿੰਨਾਂ ਕੋਠਿਆਂ ਦਾ ਲਿਫਾਫਾ ਮੰਗਾ ਲਿਆ।
ਹਾਂ। ਹੂੰ। ਹਾਂ।
ਦੋ ਤਿੰਨਾਂ ਕੋਠਿਆਂ ਦਾ ਲਿਫਾਫਾ ਮੰਗਾ ਲਿਆ ਤੇ ਮੈਨੂੰ ਆਂਦੇ ਕੋਠਿਆਂ ਦੇ ਲਿਫਾਫਾ ਪਾ ਦੇ।
ਹੂੰ। ਹੂੰ।
ਲੰਘ ਗਿਆ ਕਿਤੇ ਟਾਈਮ ਮੀਂਹਾਂ ਮਾਵਾਂ ਦਾ।
ਆਹੋ।
ਆਂਦੀ ਨਹੀਂ, ਮੈਂ ਰਾਤ ਖਬਰਾਂ ਵੇਖੀਆਂ ਵਾ, 15 ਦਿਨ ਲਗਾਤਾਰ ਮੀਂਹ ਪੈਣਾ ਵਾ। ਤੇ ਮੈਂ ਕਿਹਾ ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ ਵਾ? ਮੈਨੂੰ ਤੇ ਨੋਟੀਫਿਕੇਸ਼ਨ ਆ ਜਾਂਦਾ ਹੁੰਦਾ ਮੀਂਹ ਪੈਣਾ ਹੋਵੇ ਲਾਗੇ ਛਾਗੇ ਵੀ, ਮੈਨੂੰ ਤਾਂ ਕੋਈ ਆਇਆ ਨਹੀਂ।
ਹੂੰ।
ਮੈਂ ਕਿਹਾ ਖਬਰਾਂ ਵਿਖਾਓ। ਹਾਂ, ਖਬਰਾਂ ਵੇਖੀਆਂ ਤੇ ਸਾਉਣ ਮਹੀਨੇ ਦੀਆਂ ਵੇਖੀ ਜਾਵੇ, ਪਿਛਲੇ ਮਹੀਨੇ ਦੀਆਂ।
ਹੂੰ। ਆਹ।
ਤੇ ਮੈਂ ਉਹਨੂੰ ਤੇ ਦੱਸਿਆ, ਮੈਂ ਕਿਹਾ ਇਹ ਖਬਰਾਂ ਤੁਹਾਡੀਆਂ ਮਹੀਨਾ ਪੁਰਾਣੀਆਂ ਦੀ ਹੈ, ਤਿੰਨ ਖੱਤਿਆਂ ਨੇ ਤਰਪਾਲ ਵੀ ਨਹੀਂ ਵਾਪਸ ਕਰਨੀ, ਹੁਣ ਤੇ ਤਰਪਾਲ ਹੀ ਵੱਢ ਲਈ ਆ। ਇਹੋ ਜਿਹੇ ਸ਼ੁਗਲ ਮੇਲੇ ਤੇ ਮਾਤਾ ਅੱਜ ਕੱਲ੍ਹ ਦੀਆਂ, ਉਹਨਾਂ ਨੂੰ ਟੀਵੀ ਨਹੀਂ ਲਾਉਣੇ ਆਉਂਦੇ। ਤੇ ਇੱਕ ਮਾਤਾ ਦੇ ਮੁੰਡੇ ਨੇ ਇਹਨਾਂ ਨੂੰ ਸਮਝਾਇਆ ਕਿ ਤੂੰ ਨਾ ਆਹ ਬਟਨ ਨੱਪ ਕੇ ਨਾ ਤੇ ਆਹ ਨਹੀਂ, ਆਹ ਬਟਨ ਨੱਪ ਕੇ ਨਾ ਤੂੰ ਬੋਲ ਦੇਣਾ ਵਾ ਕਿ ਦੂਜਾ ਚੱਲ ਪਏ ਜੀ, ਦੂਜਾ ਚੱਲ ਪਏ ਜੀ।
ਆਵਾਜ਼ ਜਾਰੀ ਕਰ ਦੇਣੀ।
ਮਾਤਾ ਨਾ ਰੋਟੀਆਂ ਲਾਉਣੀਆਂ ਸੀ ਤੇ ਪਹਿਲਾਂ ਹੀ ਬੋਲੀ ਜਾਵੇ, ਉਹਦਾ ਸੁੱਚ ਨੱਪ ਕੇ ਬੋਲੀ ਜਾਵੇ, ਗੈਸ ਚੱਲ ਪਏ ਜੀ, ਗੈਸ ਚੱਲ ਪਏ ਜੀ। ਗੈਸ ਦੱਸ ਉਹਨਾਂ ਚੱਲਣੀ ਆ।
ਅਲੈਕਸਾ, ਅਲੈਕਸਾ।
ਅਲੈਕਸਾ ਹੋ, ਅਲੈਕਸਾ ਵਾਲਾ ਨਹੀਂ ਹੁੰਦਾ। ਉਹਨੂੰ ਉਹਦੇ ਮੁੰਡੇ ਸਮਝਾਇਆ, ਜੋ ਨੱਪੇਗੀ ਨਾ ਉਹ ਕੋਈ ਚੱਲ ਜੂਗਾ, ਜੋ ਬੋਲੂਗੇ ਉਹ ਕੁਛ ਚੱਲ ਜੂਗਾ।
ਜੋ ਬੋਲੂੰ।
ਤੇ ਉਹਨਾਂ ਸਿਲੰਡਰ ਲਾਗੇ ਲਿਆ ਕੇ ਨਾ ਨੱਪ ਕੇ ਬੋਲੀ ਜਾਵੇ, ਗੈਸਾਂ ਚੱਲ ਪਾ, ਗੈਸਾਂ ਚੱਲ ਪਾ। ਗੈਸ ਕਿੱਥੋਂ ਚੱਲੇ ਵਿਚਾਰਾ, ਗੈਸ ਤੇ ਸੁੱਚ ਵਾਲਾ ਸੀ।
ਆਹ।
ਇਹੋ ਜਿਹੇ ਪਿੰਡਾਂ ਦੇ ਮਾਹੌਲ ਚਾਲ ਈ। ਤੇ ਹੋਰ ਕੋਈ ਗੱਲਬਾਤ ਸੁਣਾਵਾਂ?
ਆਹ।
ਹੋਰ ਕੋਈ ਤੈਨੂੰ ਸੁਣਾਉਣਾ ਹਾਸੇ ਵਾਲੀ?
ਸਕੂਲ ਦੀ ਹੋਈ ਹੈਗੀ ਉਹਦੀ ਸਕੂਲੇ ਕੂਣ ਨੀ ਦਿੰਦੇ।
ਹੈਗੀਆਂ ਤੇ ਵਾਧੂ ਆ। ਹਾਂ,
ਆਹੋ, ਤੇ ਹੋਰ ਕੀ ਆ।
ਲੋਕੀ ਕਹਿੰਦੇ ਨੇ ਸਕੂਲ ਮੂਤਨ ਨਹੀਂ ਦਿੰਦੇ, ਤੂੰ ਆਨਾ ਕੂਣ ਨਹੀਂ ਦਿੰਦੇ। ਹੈਂ, ਫਿਰ ਗੂੰਗੇ ਰਹਿੰਦੇ ਸਕੂਲੇ?
ਤੇ ਹੋਰ ਕੀ, ਪੂਰਾ ਗੁੰਗਾ ਤੇ ਬੋਲਦੀ ਨਾ ਨੀ ਮਾਸਾ ਵੀ।
ਹਾਂ, ਪੜ੍ਹਾਉਂਦੇ ਵੀ ਆ ਕਿ ਸਿਰਫ ਕੂਣ ਤੋਂ ਹੀ?
ਆਹੋ।
ਜੇ ਪੜ੍ਹਾਉ ਫਿਰ ਪੜ੍ਹਾਉਂਦੇ ਵੀ ਕੁਛ ਨਹੀਂ ਹੋਣੇ।
ਨਹੀਂ ਵੀਰ, ਪੜਾਉਂਦੇ ਬੜਾ।
ਲੈ ਤੇ ਇੱਕ ਬੰਨੇ ਕੂਣ ਨਹੀਂ ਦਿੰਦੇ, ਇੱਕ ਬੰਨੇ ਪੜ੍ਹਾਉਂਦੇ ਬੜਾ, ਇਹ ਕੀ ਚੱਕਰ?
ਹੈਂ?
ਉਹ ਕੂਹ ਨਹੀਂ ਪੈਣੇ, ਪਰ ਮੈਡਮਾਂ ਨੇ ਕੂਣ ਦਿੰਦੀਆਂ।
ਅੱਛਾ, ਮਤਲਬ ਕਿ ਜਦੋਂ ਉਹਨਾਂ ਬੁਲਾਉਣਾ ਤੇ ਫੇਰ ਬੋਲਣਾ ਵਾ।
ਨਹੀਂ, ਉਵੇਂ ਵੀ ਬੋਲਦੇ ਆ, ਪਰ ਮੈਡਮਾਂ ਪਾਬੰਦੀ ਲਈ ਹੈ ਬੋਲਣ ਤੇ।
ਅੱਛਾ, ਠੀਕ ਆ, ਗੱਲਾਂ ਨਹੀਂ ਕਰਨੀਆਂ।
ਆਹੋ, ਪਰ ਅਸੀਂ ਕਰਦੇ ਆ।
ਹਾਂ, ਤੁਸੀਂ ਕਰਦੇ ਜੇ?
ਆਹੋ।
ਤੁਸੀਂ ਇੱਕੋ ਹੀ ਗੱਲਾਂ ਕਰਦੇ ਹੋਣੇ ਆ।
ਕੀ?
ਮੈਂ ਨਾ ਕੱਲ ਫ੍ਰੀ ਫਾਇਰ 'ਚ ਇੰਨੇ ਬੰਦੇ ਮਾਰਤੇ, ਮੈਂ ਨਾ ਆਹ ਸੂਟ ਖਰੀਦ ਲਿਆ, ਮੈਂ ਨਾ ਆਹ, ਮੈਂ ਆਹ ਕੱਪ ਖਰੀਦ ਲਿਆ, ਮੈਂ ਅਲੈਕਸਾ ਖਰੀਦ ਲਿਆ, ਮੈਂ ਆਹ ਦੂਜਾ ਕੀ ਇਹਨੂੰ ਆਂਹਦੇ ਕਨਾ ਬੜਾ ਆਉਂਦਾ ਸੀ, ਉਹਦਾ ਬੜਾ ਮਸ਼ਹੂਰ ਹੋਇਆ ਸੀ।
ਛੋੜ ਕੇ ਤੈਨੂੰ ਭੋਲੇ ਦੁਕਾਨ। ਇਹ ਅਲੈਕਸਾ ਕਿੱਧਰੋਂ ਆ ਗਈ? Total gaming.
ਇਹ ਟੋਟਲ ਨਹੀਂ ਯਾਰ, ਉਹਦੇ ਵਿੱਚ ਬੰਦਾ ਜਿਹੜਾ ਆਉਂਦਾ ਕਰੈਕਟਰ।
ਆਲੋਕ।
ਲੋਕ ਆ ਗਿਆ, ਲੋਕ ਆ ਗਿਆ। ਮੈਂ ਕਿਹਾ ਕਿਹੜਾ ਲੋਕ ਆ ਗਿਆ? ਪਤਾ ਲੱਗਾ ਗੇਮ 'ਚ ਆ ਗਿਆ। ਇੱਕ ਹੋਰ ਹੋਇਆ ਸੀ ਯਾਰ, ਬੜਾ ਵਾਇਰਲ ਜਿਹਾ।
ਕਰੋਨੋ।
ਕਰੋਨੋ, ਕਰੋਨੋ ਆ ਗਿਆ ਗੇਮ 'ਚ, ਕਰੋਨੋ। ਮੈਂ ਕਿਹਾ ਕਰੋਨਾ ਦੇ ਹਲੇ ਮਹਾਂ ਟਪਾਇਆ ਰੋ ਰਾ ਕੇ ਤੇ ਕਰੋਨੋ, ਕਰੋਨੋ ਆਇਆ, ਕਿੱਡਾ ਚਾਅ ਚੜਿਆ।
ਉਹ ਦੂਜਾ ਰੋਨਾਲਡੋ ਨਹੀਂ ਆ ਫੁੱਟਬਾਲ ਵਾਲਾ?
ਆਹੋ।
ਉਹਦਾ ਕਰੈਕਟਰ ਪਾਇਆ ਗੇਮ 'ਚ।
ਅੱਛਾ, ਉਹਨੂੰ ਕਰੋਨੋ ਬਣਾਇਆ ਸੀ।
ਆਹੋ।
ਬੱਲੇ ਬੱਲੇ,
ਗੇਮ ਵਾਲੇ ਫਿਰ ਬੜੇ ਤਾਂ ਦੀ ਗੱਲ ਕਰਦੇ ਨਾ।
ਤਾਂ ਦੀਆਂ ਗੱਲਾਂ ਕਰਦੇ ਆ।
ਅਗਲੇ ਰੋਨਾਲਡੋ ਨੂੰ ਬੁੱਕ ਕਰਤਾ ਅਗਲਿਆਂ ਨੇ।
ਕੀ ਆ?
ਆਪ ਸਾਡੀ ਚੱਕੀ।
ਚੱਕੀ ਤੇ ਕੰਮ ਕਰਦਾ ਹੁੰਦਾ ਵਾ?
ਚੱਲ ਜਾਈਦਾ ਕਰੀ ਕਰੀ ਤਾਂ।
ਹੈਂ?
ਚੱਲ ਜਾਈਦਾ ਕਰੀ ਕਰੀ।
ਪੈਸੇ ਲੈਣ
ਆਹ।
ਕੰਮ ਕਰਨੀ ਹਨਾ।
ਨਹੀਂ, ਉਹ ਵੀ ਮਾੜਾ ਮੋਟਾ ਚੱਲ ਜਾਈਦਾ।
ਚੱਲ ਫਿਰ ਆ ਕਰਕੇ ਦੱਸ ਕੀ ਕੰਮ ਆ। ਕੱਲੀ ਕੱਲੀ ਚੀਜ਼ ਪੁੱਛੂੰਗਾ ਤੈਨੂੰ, ਮੈਨੂੰ ਜਵਾਬ ਦੇਣਾ, ਇਹ ਤੋਂ ਕੀ ਹੁੰਦਾ ਤੇ ਇਹ ਤੋਂ ਕੀ ਹੁੰਦਾ।
ਹਾਂ।
ਆਹ ਜਿਹੜਾ ਸਾਹਮਣੇ ਖੁਰਪਾ ਪਿਆ ਵਾ, ਇਹਦੇ ਨਾਲ ਇਹਦੇ 'ਚ ਕਿੰਨਾ ਆਟਾ ਪੈਂਦਾ ਵਾ?
ਹਾਂ। ਕਿਲੋ ਪੈ ਜਾਂਦਾ।
ਇਹਦੇ 'ਚ ਵੱਡੇ 'ਚ
ਕਿਲੋ, 1.5 ਕਿਲੋ।
2.5 ਕਿਲੋ, 2.5 ਕਿਲੋ, ਉਹਦੇ 'ਚ ਪੈਂਦਾ ਹੀ 1.25 ਕਿਲੋ।
3 ਕਿਲੋ ਕਹਿਣ ਲੱਗਾ ਸੀ। 2.5 ਕਿਲੋ। ਚੱਲ ਵਧੀਆ ਗੱਲ ਆ।
ਆਹ ਕੀ ਆ? ਛਾਨਣਾ ਵਾ?
ਕੀ?
ਛਾਨਣਾ ਆ ਜਿਹੜਾ।
ਆੜਾ ਛਾਣਾ
ਮੋਟਰ ਕਿੱਥੇ ਬੀੜੀ ਜੇ ਪੁੱਠੀ ਜੀ?
ਹੈ।
ਮੋਟਰ
ਉਹ ਮੋਟਰ ਆ।
ਕਿੱਥੇ ਆ?
ਅੱਛਾ, ਮੋਟਰ ਮੋਟਰ
ਮੋਟਰ ਕਿੱਥੇ ਆ?
ਉੱਥੇ ਪਈ ਨਹੀਂ ਉੱਥੇ।
ਕਿੱਥੇ ਪਈ ਵਿਖਾ। ਤੂੰ ਚੱਕੀ ਦਾ ਕੰਮ ਕਰਦਾ, ਕਿੱਥੇ ਪਈ ਮੋਟਰ?
ਉਹ ਗਾਵੇ ਪਈ ਆ ਗਈ ਆ।
ਮੋਟਰ ਹੈਗੀ ਨਹੀਂ ਆ। ਅੱਛਾ, ਇੱਥੇ ਮੋਟਰ ਆ।
ਆ ਮੋਟਰ ਆ। ਪਹਿਲਾਂ ਉੱਥੇ ਹੁੰਦੀ ਸੀ ਨਾ।
ਪਹਿਲਾਂ ਤੇ ਉੱਥੇ ਹੁੰਦੀ ਤੇ ਕਿੰਨਾ ਚਿਰ ਹੋ ਗਿਆ ਇੱਥੇ ਆਈ ਨੂੰ?
ਇਹਨੂੰ ਹੋ ਗਏ ਆ 6 ਮਹੀਨੇ ਹੋ ਗਏ ਆ।
ਤੇ ਉਹ ਕਾਹਦੇ ਵਾਲੇ ਪਜਾਮੇ ਟੰਗੇ ਪਜਾਮੇ?
ਉਹ ਦਾਦੇ ਦੇ ਵੱਧ ਘੱਟ ਕੇ ਦਾਦੇ ਨੂੰ ਟੰਗਦੇ ਆ।
ਦਾਦੇ ਦੇ ਵੱਡੇ ਘਟਿਆਂ ਦਾ ਟੰਗਦੇ ਆ।
ਤੇ ਆਹ ਦੋ ਚੱਕੀਆਂ ਨਾ।
ਵੀਡੀਓ ਰੋੜਨੀ ਜੀ, ਮੈਂ ਤੁਹਾਨੂੰ ਦੱਸਦਾ।
ਚਲ ਆ ਚੱਲੀਏ। ਕਰ ਲਿਆ ਕੰਮ ਤੇਰਾ? ਬਹੁਤ ਥੱਕ ਗਿਆ। ਆ ਤੈਨੂੰ ਚਾਹ ਪਿਆਵਾਂ, ਆ ਤੈਨੂੰ ਚਾਹ ਪਿਆਵਾਂ, ਆ ਤੈਨੂੰ ਚਾਹ ਪਿਆਵਾਂ। ਜਦੋਂ ਗਾਂ ਬਾਹਰ ਕੱਢੇਗਾ ਨਾ ਤੇ ਉਹਨੇ ਮੂਤਣਾ ਹੀ।
ਨਹੀਂ।
ਤੂੰ ਚਾਹ ਸਮਝ ਕੇ ਪੀ ਲਈ।
ਗਰੰਟੀ।
ਮਾਮਾ, ਕਈ ਤੇ ਗੋਹਾ ਖਾ ਲੈਂਦੇ ਆ, ਤੈਨੂੰ ਮੈਂ ਚਾਹ ਦਾ ਹੀ ਇਕੱਲਾ ਕਹਿਣ ਡਿਆ ਵਾਂ।
ਗਮਤਰ।
ਕਈ ਤੇ ਸਿੰਗ ਗਊ ਮੂਤਰ ਬਹੁਤ ਅੱਛਾ ਹੋਤਾ ਹੈ। ਇਹ ਗਾਂ ਪਤਾ ਕਿਹੜੀ ਆ? ਸਾਹੀਵਾਲ ਆ, ਸਾਹੀਵਾਲ। ਤੇ ਸਾਹੀਵਾਲ ਦਾ ਬਹੁਤ ਵਧੀਆ ਹੁੰਦਾ। ਤੇ ਆ ਜਾ, ਗਾਲ ਕੱਢਦੀ ਨਹੀਂ, ਪੱਕਾ ਗਾਲ ਕੱਢਦੀ ਉਹ ਤੈਨੂੰ। ਵੇਖਿਆ? ਆਂਦੇ ਨਹੀਂ ਕਰਦਾ ਕੀ ਬਾਂਦਰਾ ਜਿਹਾ,
ਹਾਂ, ਇੱਥੋਂ ਮਾਰਦਾ ਈ।
ਆਂਦੇ ਨਹੀਂ ਕਰਦਾ ਕੀ ਬਾਂਦਰਾ ਜਿਹਾ।
ਜਾਣੇ ਚੱਲ।
ਜਾਂ ਪਰਲੀ ਦੇ ਸਿੰਗ ਨੂੰ ਹੱਥ ਲਾ ਦੇ, ਜੋ ਮੰਗੇਗਾ ਉਹ ਇਨਾਮ ਦਊਂਗਾ।
ਉਹ ਨਾ। ਠੀਕ ਆ, ਸਿੰਘ।
ਜਾ ਸਿੰਗ ਨੂੰ ਹੱਥ ਲਾ ਦੇ। ਇਸ ਤਰ੍ਹਾਂ ਨਹੀਂ ਆ, ਇਸ ਤਰ੍ਹਾਂ ਤੇ ਮੈਂ ਜਿੱਥੇ ਮਰਜ਼ੀ ਲਾ ਲੂੰ।
ਹਾਂ।
ਉਹ ਉਧਰ ਦੀ ਜਾ ਕੇ ਲਾਉਣਾ, ਇੱਧਰ ਦੀ ਥੋੜਾ। ਇੱਧਰ ਦੀ ਗੱਲ ਹੀ ਨਹੀਂ, ਉਧਰ ਦੀ ਜਾ ਕੇ ਲਾਉਣਾ। ਜਾ ਸਿੰਗ ਨੂੰ, ਤੇਰੇ ਲਈ ਚੈਲੰਜ ਹੀ। ਸਿੰਗ ਨੂੰ ਹੱਥ ਲਾ ਦੇ ਤੇ ਜੋ ਕਵੇਂਗਾ।
ਠੀਕ ਆ।
ਪਹਿਲਾਂ ਪਰਨਾ ਸਹੀ ਕਰ ਆਪਦਾ।
ਪਰ ਨਹੀਂ।
ਬੰਨਿਆ ਹੀ ਕੁੜੀ ਹੋਇਆ, ਕੰਨ 'ਚ ਮੈਲ ਕੱਢਣ ਵਾਲਿਆਂ ਵਾਂਗੂ। ਕੰਨਾਂ 'ਚ ਮੈਲ ਕੱਢਣ ਵਾਲੇ ਇਹੋ ਜਿਹੇ ਹੁੰਦੇ ਈ।
ਚੱਲ।
ਚੱਲ ਜਾ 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 ਜਾ।
ਕਰ ਲੈ ਡੰਡਾ।
ਪੁੱਤ, ਇੱਧਰੋਂ ਗਾਂ ਚੁੱਕ ਦੇਣਾ, ਡੰਡਾ ਮਾਰੇਗਾ। ਚੱਲ ਹਾਂ, ਚੱਲ ਹਾਂ, ਚੱਲ ਹਾਂ। ਢਾਲਾ ਆਉਂਦੇ ਨੂੰ ਹੀ, ਢਾਲਾ ਆਉਂਦੇ ਨੂੰ ਹੀ। ਛੜ ਵੀ ਮਾਰ ਦਿੰਦੀ ਹੁੰਦੀ ਆ, ਛੜ ਵੀ।
ਹੈ? ਛੜ ਗਈ ਹੁੰਦੀ।
ਲੱਤ, ਮਤਲਬ ਲੱਤ। ਅੱਜ ਕੱਲ ਦੇ ਬੱਚਿਆਂ ਨੂੰ ਛੱਡਦਾ ਵੀ ਨਹੀਂ ਪਤਾ। ਤੇ ਇਹਨੇ ਤੇ ਨਹੀਂ, ਇਹਨੂੰ ਲਾ ਕੇ ਵੇਖ ਲੈ ਮਾੜਾ ਜਿਹਾ, ਡੰਡਾ ਲਾ ਕੇ ਵੇਖ ਲੈ ਇਹਨੂੰ ਮਾੜਾ ਨਹੀਂ ਤੇ।
ਉਹ ਗਾਂ ਬਾਹਰ ਕੱਢਦਾ। ਉੱਪਰ ਆ ਮੇਰੇ, ਕਰੀ ਮੂੰਹ ਨੂੰ ਮਾਰਤੀ, ਮੈਂ ਰੋਕਣਾ।
ਇਹਦੀ ਮਰਾ ਕੇ ਵਿਖਾਵਾਂ, ਲਿਆ ਤੈਨੂੰ ਛੜ ਕੀ ਹੁੰਦੀ ਆ।
ਹੈ?
ਲਿਆ ਤੈਨੂੰ ਛੜ ਦੱਸਾਂ ਕੀ ਹੁੰਦੀ ਆ। ਪਰੇ ਹਟ ਜਾ।
ਓਏ, ਮੇਰੀ ਪੂਛ ਮਾਰੀ ਸੀ ਇੱਕ ਵਾਰੀ।
ਥੋੜਾ ਦੂਰ, ਥੋੜਾ ਦੂਰ ਰਹੀਂ। ਆ ਹੁੰਦੀ ਉਹ, ਲੱਗ ਗਿਆ ਪਤਾ।
ਡੰਡਾ ਮਾਰ ਦੂਗੀ।
ਇਹ ਐ ਨੂੰ ਵੀ ਚੱਲਦੀ ਤੇ ਐ ਨੂੰ ਵੀ ਚੱਲਦੀ ਆ।
ਮੇਰੀ ਚੱਲ ਪੈਣੀ, ਮਾਰ ਕੇ ਵਿਖਾਵਾਂ?
ਮਾਰ। ਮੇਰੀ ਵੀ ਚੱਲ ਪੈਂਦੀ, ਮੈਂ ਮਾਰ ਕੇ ਵਿਖਾਵਾਂ?
ਹਾਂ।
ਵੇਖ ਲਾ।
ਓਏ, ਮੈਂ ਗਾਂ ਖੋਲ ਕੇ ਬਾਹਰ ਕੱਢ ਕੇ ਫਿਰ ਉਹ ਸਿੰਗ ਨੂੰ ਹੱਥ ਲਾ।
ਹਾਂ ਹਾਂ, ਆਹ ਗੱਲ ਸਹੀ ਇੱਕ ਨੰਬਰ ਦੀ ਕੀਤੀ ਓ। ਖੋਲ।
ਆਹੋ, ਤੇਰਾ ਕੰਮ ਹੋਣ ਡਿਆ।
ਕੋਈ ਨੀ ਹੁੰਦਾ ਕੰਮ ਨੂੰ ਕਿਹੜਾ ਤੂੰ ਇੱਥੇ ਕਦੇ ਕਦੇ ਹਲ ਵਾਹੁਣ ਡਿਆ ਵਾਂ। ਸ਼ੁਕਰ ਆ ਰੱਬ।
ਕੋਈ ਗੱਲ ਨੀ, ਬਾਹਰਾਂਗੇ, ਤੂੰ ਗੱਲ ਤੇ ਕਰ।
ਚੱਲ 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 ਚੱਲ, ਇਹਨੂੰ ਤੇ ਕੱਢ।
ਉਹ ਮੇਰੇ ਸਰ ਨੂੰ ਮਾਰਦੀ।
ਭਰਾਵਾ ਕਲੀ ਪਾਈ ਊ। ਪਹਿਲਾਂ ਇਹਨੂੰ ਬੰਨ ਤੇ ਆ, ਕਿੱਲ ਉੱਥੇ ਪਾ। ਕਿੱਲ ਜਿੱਥੋਂ ਕਿ ਪਹਿਲਾਂ ਕਿੱਲ ਕੱਢ ਲੈ, ਕਿੱਲ ਕਿੱਲ ਕਿੱਥੇ ਈ ਕਿੱਲ?
ਪਹਿਲਾਂ ਇਹਦੇ ਇਹਦੇ ਤੂੰ ਕੱਢ ਲਾ। ਕਿਹੜਾ ਮੇਰੇ ਹੱਥ 'ਚ ਹੀ ਆ।
ਉਹ ਉੱਥੇ ਪਾ ਜਿੱਥੋਂ ਕੱਢਿਆ ਈ।
ਠੀਕ ਆ।
ਪਹਿਲਾਂ ਪਾ ਉੱਥੇ ਕਿੱਲ, ਉੱਥੇ ਪਾ। ਥੋੜੀ ਕਿੱਲ ਗਵਾਚ ਜਾਣਾ ਨਾ। ਹਾਂ, ਕਿੱਲ ਦਾ ਮੁੱਲ ਬੜਾ ਵਾ।
ਕੀ ਜੋ ਮਰਜ਼ੀ ਮੰਗੋ ਭਾਈ।
ਆਹੋ।
ਠੀਕ ਆ।
ਭਰਾਵਾ ਦਿਖਿਆ ਹੀ ਨਹੀਂ ਆ।
ਐਵੇਂ ਨਹੀਂ ਆਣੀ ਆ ਇਹਦਾ।
ਨਾ ਇਹ ਤਾਂ ਦੋ ਇੱਕ ਅੱਧਾ ਸਕਿੰਟ ਫੜ ਕੇ ਵੀ ਰੱਖਣਾ ਕਿ ਇਹ ਤੇ ਫਿਰ ਮੈਂ ਜਿੰਨੂੰ ਮਰਜ਼ੀ ਹਾਥੀ ਦੀ ਉਹਨਾਂ ਨੂੰ ਹੱਥ ਲਾ ਦੂੰਗਾ।
ਰਾਤ ਨੂੰ ਸਿੰਘ ਨਾ ਸਿੰਘ ਹੁੰਦੇ ਨਹੀਂ ਉਹਦੇ।
ਸੁੰਨ ਨੂੰ ਸੁੰਨ
ਸੁੰਨ ਨਹੀਂ ਹੁੰਦੀ ਇਹਦੀ, ਸੁੰਡ ਹੁੰਦੀ।
ਕਿਉਂ ਨੀ ਗਾੜੀ ਜਿਹੜੀ ਹੁੰਦੀ ਆ
ਉਹਦੇ ਭਰਾਵਾ ਸੁੰਡ ਹੁੰਦੀ ਆ।
ਸੁੰਡ, ਸੁੰਡ ਤੇ ਖਾਣ ਵਾਲੀ ਹੁੰਦੀ ਆ ਸੁੰਨ।
ਉਹ ਭਰਾਵਾ ਨੂੰ ਸੁੰਨ ਨਹੀਂ ਕਹਿੰਦੇ, ਸੁੰਡ ਕਹਿੰਦੇ ਆ,
ਉਹ ਭਰਾਵਾ ਸੁੰਡ ਫੜਾਉਂਦੀ ਆ, ਮੁੜ ਕੇ ਕਹਿ ਦੇਗਾ ਇਹ ਉਹਨੂੰ ਹਲਦੀ ਕਹਿੰਦੇ।
ਟਰੰਕ ਕਹਿੰਦੇ ਆ।
ਫੜ ਕੇ ਰੱਖਣਾ ਮਾੜਾ ਜਿਹਾ, ਮਾੜਾ ਜਿਹਾ ਫੜ ਕੇ ਰੱਖਣਾ, ਐ ਫੜ ਕੇ ਇੱਧਰ ਦੱਸਦਾ ਕਿੱਦਾਂ ਫੜ ਕੇ ਰੱਖਣਾ, ਇੱਧਰ ਐ ਫੜ ਕੇ ਰੱਖਣਾ ਬਸ ਐ।
ਠੀਕ ਆ,
ਇੰਨਾ ਕੁ ਕੰਮ ਆ, ਇੰਨੇ ਕੁ ਕੰਮ 'ਚ ਉਹਨੇ ਚੁੱਕ ਲੈਣਾ। ਇੱਕ ਸਕਿੰਟ, ਦੋ ਇੱਕ ਤੇ ਦੋ ਗਿਣੂਗਾ ਮੈਂ, ਉਹਨਾਂ ਚਿਰ ਫੜ ਕੇ ਫੜਨਾ ਹੀ।
ਠੀਕ ਆ।
ਹਾਂ, ਇਹ ਮੈਂ ਉਸੇ ਵੇਲੇ ਗਿਣਤੀ ਸਟਾਰਟ ਕਰ ਦੇਣੀ ਜਦੋਂ ਤੂੰ ਫੜ ਲਿਆ। ਹੋ ਜਾ ਅਗਾਂਹ ਅਗਾਂਹ।
ਨਾ ਕਰੀ।
ਨਹੀਂ ਕਰਦਾ, ਨਹੀਂ ਕਰਦਾ। ਇੱਕ ਤੇ ਦੋ ਕਹਿਣੇ ਮੈਂ।
ਮਾਰ ਕੋਈ ਹੋ ਗਈ ਧਿਆਨ ਸਿਆਰ ਨਹੀਂ ਹੈਗਾ ਤੋਂ ਮਾਰ ਮੁੰਡੀ।
ਹੈਂ ਨਾ ਨਹੀਂ, ਹੋਰ ਬਸ ਇੱਕ ਲੱਤ ਤੇ ਇੱਕ ਸਿੰਗ।
ਇੱਕ ਇੱਕ ਦੋ।
ਇੱਕ ਨਾ ਨਾ, ਦੋ ਦੋ ਤੇ ਛੱਡਤਾ, ਦੋ ਤੇ ਛੱਡਤਾ, ਇੱਕ ਇੱਕ ਹੀ ਗਿਆ ਬਸ, ਇੱਕ ਹੀ। ਦੋ ਤੇ ਛੱਡਤਾ, ਦੋ ਦੋ ਤੇ ਛੱਡਤਾ, ਦੋ ਤੇ ਛੱਡਤਾ।
ਉਹ ਸਿੰਘ ਮਾਂ ਬਣਿਆ ਸੀ ਮੈਂ।
ਪਹਿਲਾਂ ਜਾ ਚੋਕਰ ਲਿਆ, ਚੋਕਰ ਲਿਆ ਕੇ ਪਾ ਇਹਨੂੰ, ਫੇਰ ਵੇਖੀ ਮੈਂ ਚਿਰ ਖੋਲ ਕੇ ਬਾਹਰ ਬੰਨ ਦਿੰਦਾ ਵਾ, ਤੂੰ ਚੋਕਰ ਲਿਆ ਕੇ ਪਾ।
ਉਹ ਨਹੀਂ ਮੈਂ ਇੱਕ
ਇੱਕ ਹੀ ਕਿਹਾ ਜਾਂਦਾ ਵਾ, ਚੋਕਰ ਲਿਆ ਕੇ ਪਾਉਂਗਾ ਫਿਰ ਭਾਵੇਂ ਛੇ ਕਹਿ ਲਈ। ਜਾ ਆਹੋ ਜਾ ਚਿਰ ਮੈਂ ਖੋਲ ਕੇ ਬਾਹਰ ਬੰਨਦਾ ਵਾਂ।
ਐ ਤੂੰ ਮੇਰੇ ਤੋਂ ਸਾਰੇ ਕੰਮ ਕਰਾ ਲੈਣੇ ਆ।
ਲੈ ਕੰਮ ਕਿਹੜਾ ਰਹਿ ਗਿਆ, ਹੋਰ ਕੰਮ ਕਿਹੜਾ ਰਹਿ ਗਿਆ? ਇਹ ਉਤਰਾ ਇਹਨੇ ਆਖੇ ਨਹੀਂ ਲੱਗਣਾ, ਇਸ ਤਰ੍ਹਾਂ ਆਪਾਂ ਆਖੇ ਲਾ ਲਿਆ ਇਹਨੂੰ। ਚੋਕਰ ਉਹਨੇ ਚੋਕਰ ਪਾਇਆ ਤਾਂ ਉਹ ਨਹੀਂ ਵੜਨ ਦੇਣੀ। ਤੇ ਸ਼ੁਗਲਾ ਵੇਨੇ ਆ, ਸ਼ੁਗਲ ਮੇਲਾ ਹੋ ਰਿਹਾ, ਮਨੋਰੰਜਨ ਕਰ ਰਿਹਾ ਜੇ ਤੇ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ ਕਿਹੋ ਜਿਹੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਸਾਡੀਆਂ। ਚੱਲ ਪੀ ਪਾਣੀ ਛੇਤੀ ਪੀ ਪਾਣੀ। ਲੈਣ ਗਿਆ ਚੋਕਰ ਆ ਗਿਆ। ਉਹ ਮਾਸਾ ਲੈ ਵੀ ਆਇਆ ਕਰ, ਕੋਈ ਨਹੀਂ ਘਰ ਦੀ ਚੱਕੀ ਆ। ਮਾਮਾ ਇੰਨਾ ਕਿ ਲੈ ਆਉਣਾ ਭਾਗ
ਕੋਈ ਗੱਲ ਨਹੀਂ।
ਪਣ ਪਰ ਪਾਣੀ ਪੀ ਲੈਂਦੇ ਖਲੋਇਆ। ਲਿਬੜ ਕੇ ਤੇ ਆਇਆ ਜਿਵੇਂ ਦਿਹਾੜੀ ਲਾ ਕੇ ਤਕਾਲਾ ਨੂੰ ਬੰਦਾ ਘਰੇ ਆਇਆ ਹੁੰਦਾ।
ਮੈਂ ਰੋਟੀ ਮੈਂ ਕਰਾ ਲਿਆ
ਆ ਕਰਾ ਲਿਆ, ਕੋਈ ਨਹੀਂ, ਮੈਂ ਜਰਾ ਬੰਦ ਕਰਦਾ ਫਿਰ ਤੇਰਾ ਕੰਮ ਸ਼ੁਰੂ ਹੋਈ।
ਚੁੱਪ ਮਾਰਾ।
ਪਹਿਲਾਂ ਪਾ ਚੋਕਰ ਗਾੜੀ, ਥੋੜਾ ਥੋੜਾ ਪਾਉਣਾ ਮੁੱਠਾਂ ਨਾਲ, ਖਿਲਾਰ ਕੇ ਜੇ, ਖਿਲਾਰ ਕੇ ਜੇ। ਹਾਂ ਹਾਂ, ਇਸ ਤਰ੍ਹਾਂ ਇਹਨੇ ਇਹਦੇ ਗਾੜੀ ਪਾ। ਥੱਲੇ ਨਾ ਖਿਲਾਰ, ਥੱਲੇ ਨਾ ਖਿਲਾਰ। ਇਹਨੂੰ ਇੰਨੀ ਛੋਟ ਦੇਤੀ, ਘਰ ਦੀ ਚੱਕੀ ਕਹਿਤੀ, ਥੱਲੇ ਨਹੀਂ ਖਿਲਾਰਨਾ ਨਾ। ਉਹਨੂੰ ਨੀ ਵੀਰ ਮਨਜ਼ੂਰ ਤੇਰੇ ਹੱਥੋਂ ਚੋਕਰ ਵੀ ਨੈਸ਼ ਬੰਦਿਆਂ ਤੋਂ। ਖਾਂਡਾ ਵੀ, ਖਾਂਡਾ ਵੀ ਲੱਗ ਗਈ ਯਾਰੇ, ਪਾ ਦੇ ਭਰਾਵਾ। ਖਾਂਡਾ ਵੀ ਆ, ਇੱਧਰ ਦੀ ਆ, ਇੱਧਰ ਦੀ ਲੱਤ ਮਰਾਉਣੀ ਓ।
ਇੱਧਰ ਦੀ ਬਣਾ ਹੁਣ।
ਇੱਧਰ ਦੀ ਫੜ ਲਈ, ਚੱਲ ਵੇਖੀਓ ਇੱਧਰ। ਪਹਿਲਾਂ ਚੋਕਰ ਪਾ ਲਾ ਨਾ ਚੰਗੀ ਤਰ੍ਹਾਂ। ਥੱਲੇ ਕਿਉਂ ਖਿਲਾਰਦਾ ਵਾ? ਗਾਂਹ ਹੱਥ ਕਰਕੇ ਪਾਵੇਂਗਾ ਤੈਨੂੰ ਪਤਾ ਲੱਗੂਗਾ ਤੇ ਕਰਦੀ ਆ। ਮੁੰਡਾ ਤੇ ਕਰਦਾ ਉਹ, ਇਸ ਤਰ੍ਹਾਂ ਇਸ ਤਰ੍ਹਾਂ ਪਾ।
ਇੱਕ ਦੋ।
ਹਾਂ, ਹੁਣ ਕਹਿ ਤੇ ਇਹਨੂੰ ਪਾ ਦੇ ਵਿਚਾਰੀ ਨੂੰ ਹੁਣ। ਭਰਾਵਾ, ਪਤਾ ਗੱਲ ਕੀ ਆ ਅਸਲ 'ਚ? ਮੈਂ ਕਰਾਉਣਾ ਸੀ ਤੇਰੇ ਤੋਂ ਕੰਮ। ਉਹ ਤਰ੍ਹਾਂ ਨਾ ਤੂੰ ਮੱਝ ਗਾਂ ਹੀ ਖੋਲਣੀ ਸੀ, ਉਹ ਤਰ੍ਹਾਂ ਨਾ ਤੂੰ ਗਾਂ ਹੀ ਖੋਲਣੀ ਸੀ, ਤੇ ਨਾ ਤੂੰ ਚੋਕਰ ਹੀ ਲਿਆਉਣਾ ਸੀ।
ਇਹ ਚੱਲ ਮੈਂ ਦੇਖ ਕੇ ਕਿਵੇਂ
ਮੈਨੂੰ ਪਤਾ ਸੀ ਤੇਰਾ। ਤੇ ਮੇਰਾ ਪੁੱਤ ਬੱਲੇ ਸ਼ੇਰਾ, ਆਹ ਹੀ ਮੁੰਡਾ ਕੰਮ ਵਾਲਾ ਹਨਾ।
ਤੂੰ ਜੋ ਮੰਗਿਆ ਉਹ ਦੇਣਾ ਤੂੰ।
ਜੋ ਮੰਗਿਆ ਮੈਂ ਤੈਨੂੰ ਆਖਿਆ ਚਾਹ ਪਿਆਉਂਗਾ, ਜਾ ਪੀ ਲਾ, ਚਾਹ ਪੀ ਲਾ ਜਾ। ਕਰ ਲੱਗੀ ਉਹ ਚਾਹ ਕਰ ਲੱਗੀ, ਪੀ ਲਾ।
ਨਹੀਂ ਨਹੀਂ, ਉਹ ਜਾ ਭਰਾਵਾ।
ਹਾਂ।